ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਨ ਪਰਸਨ। ਗੁਰਬਾਣੀ ਦੇ ਇਸ ਪਾਵਨ ਪਵਿੱਤਰ ਮਹਾਂਵਾਕ ਕਿ ਦਰਸ਼ਨ ਪਰਸਿਆ ਗੁਰੂ ਕੇ ਜਨਮ ਮਰਨ ਦੁਖ ਜਾਏ ਨੂੰ ਪੜ੍ਹਨ ਤੋਂ ਲੱਗਦਾ ਹੈ ਕਿ ਗੁਰੂ ਦੇ ਦਰਸ਼ਨ ਕਰਨ ਨਾਲ ਚੁਰਾਸੀ ਕੱਟੀ ਜਾਂਦੀ ਹੈ। ਇਹ ਬੁੱਧੀ ਦਾ ਕਹਿਣਾ ਹੈ। ਅਸਲ ਵਿੱਚ ਇਸ ਮਹਾਂਵਾਕ ਦੇ ਬਹੁਤ ਗਹਿਰੇ ਅਰਥ ਹਨ। ਪਰਸਣਾ ਤੋਂ ਮੁਰਾਦ ਛੂਹਣ ਦੀ ਹੈ। ਨਾ ਤਾਂ ਗੁਰੂ ਦੇ ਚਿਹਰੇ ਨੂੰ ਛੂਹਣਾ ਹੈ, ਚਰਨਾਂ ਨੂੰ ਕੇਵਲ ਛੂਹਣ ਨਾਲ ਜਨਮ ਮਰਨ ਦਾ ਦੁੱਖ ਕੱਟਦਾ ਨਹੀਂ। ਗੁਰਵਾਕ ਹੈ, ਸਤਿਗੁਰ ਨੂੰ ਸਭ ਕੋ ਵੇਖਦਾ, ਜੇਤਾ ਜਗਤ ਸੰਸਾਰ, ਡਿਠੇ ਮੁਕਤ ਨ ਹੋਵੀ, ਜੇ ਚਿਰ ਸ਼ਬਦ ਨਾ ਕਰੇ ਵਿਚਾਰ। ਗੁਰੂ ਜੀ ਫਰਮਾ ਰਹੇ ਹਨ ਕਿ ਸਤਿਗੁਰ ਨੂੰ ਦੇਖਣ ਨਾਲ ਮੁਕਤੀ ਨਹੀਂ ਮਿਲਦੀ। ਮੁਕਤੀ ਸ਼ਬਦ ਦੀ ਵਿਚਾਰ ਕਰਨ ਨਾਲ ਤੇ ਗੁਰੂ ਦੀ ਬਖਸ਼ਿਸ਼ ਨਾਲ ਮਿਲਦੀ ਹੈ। ਪਰਸਨ ਸ਼ਬਦ ਦੀ ਮਹਿਮਾ ਬਹੁਤ ਹੈ। ਕੇਵਲ ਤੱਕ ਲੈਣਾ ਤੇ ਗੁਰੂ ਕੋਲ ਚਲੇ ਜਾਣਾ ਪਰਸਨ ਨਹੀਂ ਹੈ। ਗੁਰੂ ਦੇ ਭਾਵੇਂ ਕੋਲ ਹੀ ਬੈਠੇ ਰਹੋ ਤਾਂ ਵੀ ਅੰਦਰ ਕੋਈ ਤਬਦੀਲੀ ਨਹੀਂ ਆਉਂਦੀ। ਗੁਰਵਾਕ ਹੈ ਕਿ ਸਤਿਗੁਰ ਕੀ ਪ੍ਰਤੀਤ ਨਾ ਆਈਆ, ਸ਼ਬਦ ਨਾ ਲਾਗੋ ਭਾਉ, ਉਸ ਨੂੰ ਸੁਖ ਨਾ ਉਪਜੈ, ਭਾਵੇਂ ਸੌ ਗੇੜਾ ਆਵੋ ਜਾਓ। ਪਰਸਨ ਤੋਂ ਭਾਵ ਇਹ ਹੈ ਕਿ ਸਾਡੇ ਅੰਦਰ ਗੁਰੂ ਜੀ ਵਾਲੀ ਵੇਵਲੈਂਥ ਬਣ ਜਾਵੇ। ਜੋ ਗੁਰੂ ਜੀ ਦੇ ਅੰਦਰ ਚੱਲ ਰਿਹਾ ਹੈ, ਉਹੋ ਜਿਹੀ ਭਾਵਨਾ ਸਾਡੀ ਵੀ ਬਣੇ। ਲੇਕਿਨ ਪਰਸਣਾ ਹਉਮੈ 'ਚ ਹੋ ਹੀ ਨਹੀਂ ਸਕਦਾ। ਹਉ ਵਿੱਚ ਬੰਦਾ ਜਾਂ ਕੋਈ ਸਿੱਖ ਗੁਰੂ ਜੀ ਵਾਲੀ ਉਚਾਈ 'ਚ ਕਿਵੇਂ ਪਹੁੰਚ ਸਕਦਾ ਹੈ? ਗੁਰੂ ਜੀ ਤਾਂ ਹਉ ਰਹਿਤ ਹੁੰਦੇ ਹਨ। ਪਹਿਲਾਂ ਸਾਡੀ ਹਉ ਗੁਰੂ ਦੁਆਰਾ ਤੋੜੀ ਜਾਏ, ਫਿਰ ਅਸੀਂ ਗੁਰੂ ਜੀ ਪਰਸਣ ਦੇ ਯੋਗ ਹੋ ਸਕਾਂਗੇ। ਪਰਸਣ ਤੋਂ ਭਾਵ ਹੈ ਸਾਡੀ ਭੇਟਾ ਸਤਿਗੁਰੂ ਨਾਲ ਹੋ ਜਾਏ। ਭੇਟਾ ਹਉ ਦੇ ਖਾਤਮੇ ਬਿਨਾਂ ਹੁੰਦੀ ਨਹੀਂ। ਗੁਰੂ ਕੋਲ ਜਾਣਾ ਚੰਗੀ ਗੱਲ ਹੈ, ਸੰਗਤ ਕਰਕੇ ਪੁਨੀਤ ਹੋ ਸਕਦੇ ਹਾਂ, ਹੱਥ ਪੈਰ ਪਵਿੱਤਰ ਹੋ ਜਾਂਦੇ ਹਨ, ਪਰ ਭੇਟਾ ਨਹੀਂ ਹੁੰਦੀ। ਭੇਟਾ ਅਸਲ ਵਿੱਚ ਸਾਡੇ ਵੱਸ ਦੀ ਗੱਲ ਨਹੀਂ ਹੈ। ਗੁਰੂ ਨਾਲ ਮੇਲ ਸ਼ਬਦ ਰਾਹੀਂ ਮਰ ਕੇ ਹੋਣਾ ਹੈ। ਪਵਿੱਤਰ ਵਚਨ ਹੈ, ਨਾਨਕ ਸਤਿਗੁਰ ਤਦ ਹੀ ਪਾਏ ਜਾਂ ਵਿੱਚੋਂ ਆਪ ਗਵਾਏ। ਜਿਸ ਦਿਨ ਬੰਦਾ ਸ਼ਬਦ ਦੀ ਚੋਟ ਨਾਲ ਮਰ ਜਾਏ, ਭਾਵ ਕਿ ਹਉ ਟੁੱਟ ਜਾਏ, ਹਉ ਨੂੰ ਬੁੱਝ ਲਏ, ਉਸ ਦਿਨ ਦਰਸ਼ਨ ਪਰਸਣੇ ਹੋ ਜਾਣਗੇ। ਓਪਰੇ ਓਪਰੇ ਅਰਥ ਗੁਰਬਾਣੀ ਦੇ ਸਮੁੰਦਰ ਦੀ ਥਾਹ ਨਹੀਂ ਪਾ ਸਕਦੇ। ਜੇ ਗੁਰੂ ਜੀ ਆਪ ਕਿਰਪਾ ਕਰਕੇ ਬੁਝਾਏ ਤਾਂ ਹੀ ਬੁੱਝੇ ਜਾ ਸਕਦੇ ਹਨ। ਵਚਨ ਹੈ, ਹਉਮੈ ਬੁਝੈ ਤਾਂ ਦਰ ਸੁਝੈ। ਹਉਮੈ ਬੁਝੇ ਬਿਨਾ ਗੁਰੂ ਨਹੀਂ ਮਿਲਦਾ। ਗੁਰੂ ਕੋਲ ਜਾਣਾ ਮਿਲਾਪ ਨਹੀਂ ਹੈ। ਗੁਰੂ ਮਿਲੇ ਬਿਨਾ ਅੰਤਰਾਤਮੇ।
ਪ੍ਰੀਤ ਨਹੀਂ ਬਣਦੀ। ਗੁਰੂ ਜੀ ਬਖਸ਼ਿਸ਼ ਕਰਦੇ ਹਨ, ਅੰਤਰ ਆਤਮੇ ਜੋ ਮਿਲੇ, ਮਿਲਿਆ ਕਹੀਏ ਸੋਏ। ਇਸ ਤੁਕ ਤੋਂ ਉੱਪਰ ਵਾਲੀ ਤੁਕ ਵੀ ਵਿਚਾਰਨ ਯੋਗ ਹੈ। ਮਿਲਿਆ ਮਿਲਿਆ ਨਾ ਮਿਲੇ, ਮਿਲੇ ਮਿਲਿਆ ਜੇ ਹੋਏ। ਜੇ ਕੋਈ ਮਿਲਿਆ ਹੋਇਆ ਮਿਲ ਜਾਏ, ਕੋਈ ਜਨ ਗੁਰਸਿੱਖ ਸੰਤ ਮਿਲ ਜਾਏ, ਤਾਂ ਵੀ ਤਾਂ ਹੀ ਪ੍ਰਭੂ ਮਿਲਾਪ ਹੋ ਸਕਦਾ ਹੈ। ਗੁਰੂ ਤਾਂ ਬੇਸ਼ੱਕ ਗੁਰਬਾਣੀ ਹੀ ਹੈ, ਪਰ ਗੁਰਬਾਣੀ ਵਰਤਦੀ ਗੁਰਸਿੱਖਾਂ ਤੇ ਸੰਤਾਂ 'ਚ ਹੈ। ਵਿਦਵਾਨ ਸੱਜਣਾ ਦਾ ਇਹ ਮੰਨ ਲੈਣਾ ਕਿ ਗੁਰੂ ਨੂੰ ਮਿਲਣ ਲਈ ਵਿਚੋਲੇ ਦੀ ਲੋੜ ਨਹੀਂ ਹੈ, ਇਹ ਦਰੁਸਤ ਨਹੀਂ ਹੈ। ਸੰਗਤ ਜੀ, ਗੁਰੂ ਦਾ ਮਿਲਣਾ ਔਖਾ ਹੈ ਤੇ ਰੱਬ ਦਾ ਮਿਲਣਾ ਫਿਰ ਔਖਾ ਨਹੀਂ, ਇੱਕ ਕਦਮ ਹੀ ਅੱਗੇ ਹੋਰ ਹੈ। ਵਿਡੰਬਣਾ ਇਹ ਹੈ ਕਿ ਅਸੀਂ ਗੁਰੂ ਨੂੰ ਮਿਲੇ ਹੋਏ ਸਮਝਦੇ ਹਾਂ, ਇਹ ਭ੍ਰਾਂਤੀ ਹੈ। ਹਉ ਟੁੱਟੇ ਬਿਨਾਂ ਮਿਲਾਪ ਨਾਮੁਮਕਿਨ ਹੈ। ਫਰਮਾ ਰਹੇ ਹਨ ਕਿ ਹਮਾਰੀ ਪਿਆਰੀ ਅੰਮ੍ਰਿਤ ਧਾਰੀ, ਗੁਰ ਨਿਮਖ ਨ ਮਨ ਤੇ ਟਾਰੀ ਰੇ, ਦਰਸ਼ਨ ਪਰਸਨ ਸਰਸਨ ਹਰਸਨ, ਰੰਗ ਰੰਗੀ ਕਰਤਾਰੀ ਰੇ। ਜਦੋਂ ਅੰਮ੍ਰਿਤ ਦੀ ਧਾਰਾ ਨਾਮ ਗੁਰੂ ਜੀ ਨੇ ਮਨ ਵਿੱਚ ਚਲਾ ਦਿੱਤੀ ਤੇ ਗੁਰੂ ਦੇ ਦਰਸ਼ਨ ਪਰਸ ਹੋ ਗਏ, ਹੁਣ ਹਰ ਵਕਤ ਖੇੜਾ ਹੀ ਖੇੜਾ ਹੈ, ਰੰਗ 'ਚ ਰੰਗਿਆ ਗਿਆ ਹੈ, ਐਸਾ ਫਰਮਾ ਰਹੇ ਹਨ। ਇੱਕ ਹੋਰ ਫਰਮਾਨ ਹੈ, ਦਰਸ਼ਨ ਦੇਖ ਭਈ ਨਿਹਕੇਵਲ, ਜਨਮ ਮਰਨ ਦੁਖ ਨਾਸਾ। ਦਰਸ਼ਨ ਕਰਕੇ ਅੰਤਰਾਤਮੇ ਮੈਂ ਨਿਹਕੇਵਲ ਹੋ ਗਈ ਹਾਂ ਤੇ ਚੁਰਾਸੀ ਕੱਟੀ ਗਈ ਹੈ। ਜਿੱਥੇ ਬਾਹਰਲੇ ਦਰਸ਼ਨ ਵੀ ਲਾਹੇਵੰਦ ਹਨ, ਗੁਰੂ ਜੀ ਵੱਲੋਂ ਉੱਠੀਆਂ ਤਰੰਗਾਂ, ਵਾਈਬ੍ਰੇਸ਼ਨਸ ਸਾਡੇ ਤੇ ਪ੍ਰਭਾਵ ਪਾਉਂਦੀਆਂ ਹਨ, ਲੇਕਿਨ ਹਉ ਟੁੱਟ ਕੇ ਜਿਹੜੇ ਦਰਸ਼ਨ ਹੁੰਦੇ ਹਨ ਉਹ ਅਲੌਕਿਕ, ਮਨਮੋਹਕ ਤੇ ਦਿਲ ਲਾਜ਼ੀਜ਼ ਹੁੰਦੇ ਹਨ। ਇਹੀ ਪਰਸਨ ਤੋਂ ਮੁਰਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।